ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪਹੁ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਕੀਮਤ ਕਿਨੈ ਨਾ ਪਾਈਐ, ਰਿਦ ਮਾਨਕ ਮੂਲ ਅਮੋਲ।
ਰਿੱਧ ਕਿਤੇ ਵੀ ਆ ਜਾਏ ਨਾ, ਇਹਨੂੰ ਰੇਦ ਬੋਲਣਾ ਹੈ, ਰਿੱਧ ਨਹੀਂ ਕਹਿਣਾ, ਪੋਲਾ ਬੋਲਣਾ ਹੈ। ਰੇਦ ਮਾਣਕ ਮੂਲ ਅਮੂਲ।
ਕੀਮਤ ਕਿਨੈ ਨਾ ਪਾਈਐ, ਰਿਦ ਮਾਨਕ ਮੂਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹਿ, ਸਤ ਸੰਗਤ ਸਤ ਗੁਰ ਪਾਈਐ, ਅਹਨਿਸ ਸ਼ਬਦ ਸਲਾਹਿ। ਰਹਾਉ। ਸੱਚ ਵਖਰ ਧਨ ਰਾਸ ਹੈ, ਸੱਚ ਵਖਰ ਧਨ ਰਾਸ ਲੈ, ਪਾਈਐ ਗੁਰ ਪਰਗਾਸ। ਜਿਉ ਅਗਨ ਮਰੈ ਜਲ ਪਾਈਐ, ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਪਾਇਆ। ਹਾਂਜੀ, ਪਾਇਆ ਪਾਠ ਹੀ ਸੁੱਧ ਪਾਠ ਹੈ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਜਮ ਜੰਦਾਰ ਨ ਲੱਗਈ,
ਜਮ ਜੰਦਾਰ।
ਜਮ ਜੰਦਾਰ ਨ ਲੱਗਈ, ਤਿਉ ਭੌਜਲ ਤਰੈ ਤਰਾਸ। ਗੁਰਮੁਖ ਕੂੜ ਨ ਭਾਵਈ,
ਇਹ ਵੀ ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਕੂੜ ਨਾ ਭਾਵਈ।
ਸੱਚ ਰਤੇ ਸੱਚ ਪਾਏ, ਸਾਕਤ ਸੱਚ ਨ ਭਾਵਈ।
ਸਾਕਤ ਪਦ ਤੇ ਵੀ ਯਮਕ ਹੈ, ਸਾਕਤ ਸੱਚ ਨਾ ਭਾਵਈ।
ਕੂੜੈ ਕੂੜੀ ਪਾਏ,
ਹਾਂ, ਪਾਏ ਬਿੰਦੀ ਲਾ ਲੱਗੀ ਹੋਈ ਹੈ, ਉਚਾਰਨ ਕਰਨੀ ਹੈ।
ਸੱਚ ਰਤੇ ਗੁਰ ਮੇਲਿਐ, ਸੱਚੇ ਸੱਚ ਸਮਾਏ। ਮਨ ਮਹਿ ਮਾਨਕ ਲਾਲ ਨਾਮ, ਰਤਨ ਪਦਾਰਥ ਹੀਰ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਮਨ ਮਹਿ ਇੱਥੇ ਠਮਕ, ਮਾਣਕ ਲਾਲ ਨਾਮ ਇੱਥੇ ਵਿਸਰਾਮ ਹੈ, ਰਤਨ ਪਦਾਰਥ ਹੀਰ।
ਸੱਚ ਵਖਰ ਧਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ।
ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਭਾਹਿ ਨ ਵਿਝਵੈ।
ਭਰਮੇ ਭਾਹਿ ਨਹੀਂ ਕਹਿਣਾ, ਭਰਮੇ ਪਦ ਤੇ ਯਮਕ ਲਾ ਦੇਣੀ ਹੈ। ਭਰਮੇ ਭਰਮਣ ਕਰਨ ਦੇ ਨਾਲ, ਤੁਰਨ ਫਿਰਨ ਦੇ ਨਾਲ। ਭਾਹਿ ਨਾ ਵਿਝਵੈ, ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਇਹ ਨਹੀਂ ਬੁਝਦੀ ਹੈ। ਭਰਮੇ ਭਾਹਿ ਨਾ ਵਿਝਵੈ।
ਜੇ ਭਵੈ ਦਸੰਤਰ ਦੇਸ।
ਜੇ ਭਵੈ ਦਿਸੰਤਰ ਦੇਸ਼।
ਅੰਤਰ ਮੈਲ ਨਾ ਉਤਰੈ।
ਅੰਤਰ ਮੈਲ, ਇੱਥੇ ਠਮਕ, ਨਾ ਉਤਰੈ।
ਤ੍ਰਿਗ ਜੀਵਨ ਤ੍ਰਿਗ ਵੇਸ, ਹੋਰ ਕਿਤੈ ਭਗਤ ਨਾ ਹੋਵਈ ਬਿਨ ਸਤਿਗੁਰ ਕੇ ਉਪਦੇਸ਼। ਮਨ ਰੇ ਗੁਰਮੁਖ ਅਗਨ ਨਿਵਾਰ।
ਮਨ ਰੇ, ਗੁਰਮੁਖ ਅਗਨ ਨਹੀਂ ਕਹਿਣਾ, ਮਨ ਰੇ ਗੁਰਮੁਖ ਅਗਨ ਨਿਵਾਰ, ਗੁਰਮੁਖ ਹੋ ਕੇ, ਗੁਰੂ ਵੱਲ ਮੁਖ ਕਰਕੇ, ਗੁਰੂ ਵਾਲਾ ਬਣ ਕੇ ਅਗਨ ਨਿਵਾਰ, ਹਉਮੈ ਦੀ, ਤ੍ਰਿਸ਼ਨਾ ਦੀ, ਵਿਸ਼ੇ ਵਿਕਾਰਾਂ ਦੀ ਅੱਗ ਨੂੰ ਨਿਵਰਤ ਕਰ ਲੈ, ਦੂਰ ਕਰ ਲੈ।
ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਣਕ ਨਿਰਮੋਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨਾ ਚੇਤਿਓ, ਸੋ ਔਗੁਣ ਆਵੈ ਜਾਏ।
ਜਿਨ ਹਰ ਹਰ ਨਾਮ ਨ ਚੇਤਿਓ, ਇੱਥੇ ਵਿਸਰਾਮ, ਸੋ ਔਗੁਣ ਆਵੈ ਜਾਏ। ਸੋ ਔਗੁਣ ਉਚਾਰਨ ਕਰਨਾ ਹੈ, ਅਵਗਣ ਨਹੀਂ ਕਹਿਣਾ। ਸੋ ਔਗੁਣ ਆਵੈ ਜਾਏ। ਪਿੱਛੇ ਪਾਠ ਆਇਆ ਮਿਲ ਸਤ ਸੰਗਤ ਹਰ ਪਾਈਐ, ਪਾਈਐ ਪਾਠ ਹੈ, ਪਾਇਆ ਨਹੀਂ ਹੈ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ।
ਆਪ ਗਿਆ
ਸੁਖ ਪਾਇਆ, ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗੁਣ ਆਵੈ ਜਾਏ।
ਤਿਸ ਸਤਿਗੁਰ ਪੁਰਖ ਨਾ ਭੇਟਿਓ।
ਜਿਸ ਹੈ ਜਿਸ ਸਤਿਗੁਰ ਪੁਰਖ ਨ ਭੇਟਿਓ,
ਸੋ ਭੌਜਲ ਪਚੈ ਪਚਾਏ। ਇਹੋ ਮਾਨਕ ਜੀਉ ਨਿਰਮੋਲ ਹੈ।
ਇਹੋ ਮਾਣਕ ਜੀਉ ਨਿਰਮੋਲ ਹੈ।
ਇਹੋ ਕੌਡੀ ਬਦਲੈ ਜਾਏ।
ਇਹੋ ਕੌਡੀ ਬਦਲੈ ਜਾਏ।
ਜਿਨਾ ਸਤਿਗੁਰ ਰਸ ਮਿਲੈ।
ਹਾਂ, ਇੱਥੇ ਜਿੰਨਾ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਜਿੱਥੇ ਜੱਜੇ ਸਿਆਰੀ ਨੰਨੇ ਕੰਨਾ ਕੰਨਾ ਹੋਵੇ ਜਿਨਾ, ਜੱਜੇ ਸਿਆਰੀ ਉੱਤੇ ਟਿੱਪੀ ਨੰਨੇ ਕੰਨਾ ਜਿੰਨਾ, ਜੱਜੇ ਸਿਆਰੀ ਅਹ ਨੰਨੇ ਦੇ ਹਲੰਤ ਤੇ ਕੰਨਾ ਜਿਨਾ, ਜੱਜੇ ਸਿਆਰੀ ਉੱਤੇ ਟਿੱਪੀ ਨੰਨੇ ਦੇ ਹਲੰਤ ਵੀ ਤੇ ਕੰਨਾ ਵੀ, ਉਹ ਜਿੰਨਾ।
ਇਸ ਤਰ੍ਹਾਂ ਉਚਾਰਨ ਕਰਨੇ ਆ।
ਸੇ ਪੂਰੇ ਪੁਰਖ ਸੁਜਾਨ।
ਸੇ ਪੂਰੇ ਪੁਰਖ ਸੁਜਾਨ।
ਗੁਰ ਮਿਲ ਭੌਜਲ ਲੰਘੀਐ ਦਰਗਹਿ ਪਤ ਪ੍ਰਵਾਣ। ਨਾਨਕ ਤੇ ਮੁਖ ਉਜਲੇ।
ਜੀ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਤੇ ਮੁਖ ਉਜਲੇ।
ਧੁਨ ਉਪਜੈ ਸ਼ਬਦ ਨਿਸ਼ਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।